ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਵੀਰ ਨੇ ਕੰਟੈਕਟ ਨੰਬਰ ਆਪਣਾ ਦੱਸ ਵੀ ਦਿੱਤਾ ਹੈ ਤੇ ਮੈਂ ਨਾ ਸਕਰੀਨ ਤੇ ਨਾ ਇਹਨਾਂ ਦਾ ਕਾਰਡ ਵੀ ਲਾ ਦੂੰਗਾ। ਸਾਰਾ ਐਡਰੈਸ ਜਿਹੜਾ ਨਾ ਸਾਰਾ ਮੈਂ ਅਗਲੇ ਪਾਸੇ ਸਕਰੀਨ ਤੇ ਲਾ ਦੂੰਗਾ। ਤੇ ਜਿਹੜਾ ਵੀ ਵੀਰ ਗੱਡੀ ਵਾਲਾ ਡਰਾਈਵਰ, ਕਿਸੇ ਵੀ ਚੀਜ਼ ਦੀ ਵੀਰ ਨੇ ਕਿਹਾ ਲੋੜ ਹੋਵੇ, ਕਿਸੇ ਵੀ ਚੀਜ਼ ਦੀ, ਸਰਕਾਰੀ ਦੁਆਰੇ ਕੰਮ ਹੋਵੇ ਕੋਈ ਵੀ, ਕਿਸੇ ਵੀ ਤਰ੍ਹਾਂ ਦਾ, ਜਿੰਨੇ ਵੀ ਜੋਗੇ ਹੋਣਗੇ ਵੀਰ ਹੈਲਪ ਜ਼ਰੂਰ ਕਰਨਗੇ ਇਹਨਾਂ ਦੀ। VGR transport ਆ। ਸਫ਼ੇਦੋ ਹਰਿਆਣਾ ਜੀ?
ਹਾਂਜੀ, ਹਾਂਜੀ।
ਹਰਿਆਣੇ ਤੋਂ ਮੇਰਾ ਵੀਰ ਆਇਆ। ਤੇ ਮੈਨੂੰ ਰਾਤ ਦਾ ਕਿੰਨੇ ਵਜੇ ਦਾ, 1 ਵਜੇ ਦਾ ਆਣ ਕੇ ਖੜਾ ਵੀਰ?
ਹਾਂ, ਰਾਤ ਦੇ 1 ਵਜੇ ਆ ਗਏ ਜੀ।
1 ਵਜੇ ਦਾ ਆਣ ਕੇ ਖੜਾ ਏ, ਇੰਨਾ ਕੁ ਪਿਆਰ ਖੱਟਿਆ ਤੁਹਾਡੇ ਭਰਾ ਨੇ।
ਮੈਂ ਕਹਿੰਦਿਆ ਹਾਂ, ਮੈਂ ਤੁਹਾਡੀ ਵੀਡੀਓ ਵੇਂਹਦੇ ਹਾਂ ਨਾ ਜਦੋਂ।
ਹਾਂਜੀ।
ਤੇ ਮਨ ਦੇ ਵਿੱਚ ਸਾਨੂੰ ਵੀ ਇੰਜ ਲੱਗਦਾ ਸੀ ਵੀ ਚਲੋ ਆਪਾਂ ਵੀ ਕੋਈ ਨਾ ਕੋਈ ਆਪਣੇ ਏਰੀਏ ਦੇ ਵਿੱਚ ਵੀ ਇਸ ਤਰ੍ਹਾਂ ਦਾ ਉਪਰਾਲਾ ਕਰੀਏ। ਹਾਂ। ਵੀ ਜਿਵੇਂ ਵੀਰ ਲਾਲਾ ਹੁਣ ਤੂੰ ਠੰਡ 'ਚ ਠਰਦਾ ਆਇਆ।
ਹਾਂਜੀ, ਹਾਂਜੀ।
ਹਨਾ? ਹੁਣ ਚਾਹ ਪੀਣ ਨੂੰ ਇੱਥੋਂ ਵੀ ਪੀ ਲੈਂਦੇ, ਗੁਰਦੁਆਰਾ ਸਾਹਿਬ ਬੈਠੇ ਆ, ਇੱਥੋਂ ਵੀ ਮਿਲ ਜਾਣੀ ਸੀ। ਪਰ ਲਾਲਾ ਕੀ ਤੇਰੇ ਅੰਦਰ ਖਿੱਚ ਏ, ਚਿਣਗ ਏ ਵੀ ਯਾਰ ਆਪਾਂ ਡਰਾਈਵਰਾਂ ਦੇ ਨਾਲ ਪ੍ਰੇਮ ਪਿਆਰ ਵਧਾਈਏ, ਹਨਾ?
ਹਾਂਜੀ, ਹਾਂਜੀ।
ਤੇ ਮੈਂ ਨਾ ਬੜਾ ਧੰਨਵਾਦ ਏ ਤੇਰਾ, ਤੇਰੀ ਵੀਡੀਓ ਵੇਂਹਦੇ ਹਾਂ, ਚੰਗਾ ਲੱਗਣਾ ਏ, ਚੰਗੇ ਕੰਮ ਕਰਨ ਡਿਆ ਏਂ। ਮਹਾਰਾਜ ਤੇਰੇ ਤੇ ਕਿਰਪਾ ਇਸ ਤਰ੍ਹਾਂ ਬਣਾਈ ਰੱਖੇ ਤੇ ਸਾਡੇ ਤੇ ਵੀ ਬਣਾਏ, ਅਸੀਂ ਵੀ ਆਪਣੇ ਏਰੀਏ 'ਚ ਕੋਈ ਭਰਾ ਜਾਂਦਾ ਏ, ਕਿਸੇ ਨੂੰ ਕੋਈ ਦਿੱਕਤ ਆਉਂਦੀ ਏ, VGR transport ਏ ਸਾਡੀ, ਸਫ਼ੇਦੋ ਮੰਡੀ ਦੇ ਵਿੱਚ 397 ਨੰਬਰ ਦੁਕਾਨ ਏ।
ਅੱਛਾ ਜੀ। ਠੀਕ ਹੈ ਜੀ। ਕੰਟੈਕਟ ਨੰਬਰ ਸਾਰਾ ਕੁਝ ਹੀ ਦੱਸ ਦੇ ਮੇਰਾ ਭਰਾ, ਖੁੱਲ੍ਹ ਕੇ ਖੇਡ।
ਤੇ 95838689000 ਨੰਬਰ ਏ।
ਹਾਂਜੀ।
ਤੇ ਜਿਹੜੇ ਵੀਰ ਨੇ ਗੱਡੀ ਭਰਨੀ ਹੋਵੇ ਜਾਂ ਕੋਈ ਹੋਰ ਕੋਈ ਪ੍ਰੋਬਲਮ ਆ ਜਾਏ, ਜਿਵੇਂ ਮਤਲਬ ਲਾਲਾ ਕੋਈ ਖਰਾਬ ਹੋ ਜਾਂਦੀ ਹੈ ਜਾਂ ਕੋਈ ਦਿੱਕਤ ਆ ਜਾਂਦੀ ਹੈ ਜਾਂ ਕਿਤੇ ਕੋਈ ਸੌ ਲੜਾਈ ਝਗੜਾ ਹੋ ਜਾਂਦਾ ਹੈ ਜਾਂ ਕਿਸੇ ਮਤਲਬ ਲਾਲਾ ਸਰਕਾਰੀ ਦਰਬਾਰੇ ਕਿਤੇ ਵੀ ਕੰਮ ਹੈ, ਐਸ ਨੰਬਰ ਜਿਹੜਾ ਤੁਹਾਨੂੰ ਦਿੱਤਾ ਹੈ, ਇਹ ਵੀਡੀਓ ਦੇ ਵਿੱਚ ਚਲਾ ਵੀ ਦਿਆ ਜੇ ਤੇ ਫੋਨ ਕਰ ਲੈਣਾ। ਤੇ ਜਿੱਥੋਂ ਤੀਕਰ ਵੀ ਸਾਥ ਦਿੱਤਾ ਗਿਆ, ਬਿਲਕੁਲ ਮੈਂ ਨਾ ਲਾਸਟ ਤੀਕਰ ਦਿਆਂਗੇ ਬੰਦੇ ਦਾ।